ਆਓ ਜੀ ਮਹਾਰਾਜ ਦੇਵਤਿਓ, ਢਿੱਲੋਂ ਸਾਹਿਬ ਰਾਜੀ ਹੋ?
ਹਾਂਜੀ ਹਾਂਜੀ।
ਆ ਜਾਓ ਬਾਈ ਜੀ, ਕਿੱਥੋਂ ਆਏ ਹੋ? ਗੁਰਦਾਸਪੁਰ ਤੋਂ ਕਿਹੜੇ ਦੇਵਤੇ ਪਹੁੰਚੇ ਨੇ? ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ।
ਹੋਰ ਮਹਾਰਾਜ ਬੱਲੇ ਬੱਲੇ ਆ?
ਹਾਂਜੀ ਹਾਂਜੀ।
ਅੱਛਾ ਬਾਈ ਜੀ, ਐਂ ਦੱਸੋ ਵੀ ਤੁਸੀਂ ਕਿਵੇਂ ਇੰਨੀ ਦੂਰੋਂ ਆ ਗਏ ਸਮਾਣੇ? ਉੱਧਰ ਤੁਸੀਂ ਤਾਂ ਉੱਧਰ ਦੁਆਬੇ ਤੱਕ ਕੇ ਖੜ ਜਾਂਦੇ ਹੋ, ਕਿਵੇਂ ਮੇਲ ਹੋਏ ਟਰਾਲੀ ਬਾਈ ਉਹਨਾਂ ਦੀ, ਕਿਵੇਂ ਮਿਲੇ?
ਬਸ ਟਰਾਲੀ ਅਸੀਂ ਬਾਬਾ ਜੀ ਦੇ ਨਾਲ ਬਣਾਈ ਸੀ, ਗੜੀ ਸਾਹਿਬ ਵਾਲਿਆਂ ਦੀ।
ਅੱਛਾ ਜੀ, ਕਿਹੜੇ ਬਾਬਾ ਜੀ ਦੇ?
ਆ ਗੜੀ ਸਾਹਿਬ ਵਾਲਾ ਗੁਰਦੁਆਰੇ ਵਾਲਿਆਂ ਦੀ।
ਅੱਛਾ ਜੀ, ਕਿਹੜੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਇਹ?
ਉਹਨਾਂ ਤੋਂ ਵੇਖੀ, ਇੱਥੇ ਹੀ ਹੈ ਗੜੀ ਸਾਹਿਬ ਸਮਾਣੇ ਹੀ।
ਗੜੀ ਸਾਹਿਬ ਸਮਾਣੇ, ਠੀਕ ਹੈ ਜੀ।
ਨੈਟ ਤੇ ਵੇਖੀ ਅਸੀਂ, ਉਹ ਤੋਂ ਵੇਖ ਕੇ ਅਸੀਂ ਫਿਰ ਇਹਨਾਂ ਨੂੰ ਫੋਨ ਤੇ ਬੁੱਕ ਕਰਾਇਆ। ਅੱਜ ਪਹਿਲੀ ਵਾਰੀ ਲੈਣ ਵਾਸਤੇ ਆਏ।
ਦੇਖੋ ਦੋ ਸੌ ਢਾਈ ਸੌ ਕਿਲੋਮੀਟਰ ਗੁਰਦਾਸਪੁਰ ਪੈਂਦਾ ਹੈ। ਰਾਹ 'ਚ ਬਹੁਤ ਕਹਿੰਦੇ ਕਹਾਉਂਦੇ ਧਰੰਤਰ ਟਰਾਲੀ ਬਣਾਉਣ ਵਾਲੇ ਨੇ, ਆਪਾਂ ਨਾ ਕਿਸੇ ਦਾ ਨਹੀਂ ਲੈਣਾ, ਚਲੋ ਮਹਾਰਾਜ ਉਹਨਾਂ ਨੂੰ ਬਹੁਤ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਪਤਾ ਜੀ।
ਤੁਸੀਂ ਤਾਂ ਉਹਨਾਂ ਦੇ ਵਿੱਚ ਦੀ ਆ ਕੇ ਇੱਥੇ ਤੱਕ ਕਿਉਂ ਪਹੁੰਚੇ, ਤੁਹਾਨੂੰ ਗੁਣ ਕੀ ਲੱਗਿਆ ਟਰਾਲੀ 'ਚ?
ਵੈਸੇ ਚੰਗਾ ਲੱਗਾ, ਕਲਰ ਇਹਨਾਂ ਦਾ ਬਹੁਤ ਵਧੀਆ ਵਾ, ਉਹਨਾਂ ਨਾਲ ਕੁਆਲਿਟੀ 'ਚ ਆ, ਸਫਾਈ ਬਹੁਤ ਵਧੀਆ ਵਾ।
ਹੂੰ ਠੀਕ ਆ ਜੀ, ਠੀਕ ਆ ਜੀ। ਰੇਟ ਵਾਈਜ਼ ਵੀ ਫਾਇਦਾ ਹੋਇਆ ਕੋਈ ਦੋ ਰੁਪਈਆਂ ਦਾ?
ਰੇਟ ਵਾਈਜ਼ ਵੀ ਫਾਇਦਾ ਹੋਇਆ ਤਾਂ ਹੀ ਆਏ ਆ ਜੀ, ਉੱਦਾਂ ਕੌਣ ਆਉਂਦਾ।
ਅੱਛਾ ਜੀ, ਰੇਟ ਵਾਈਜ਼ ਫਾਇਦਾ ਹੋਇਆ।
ਹਾਂਜੀ ਹਾਂਜੀ।
ਕਿਹੜੀ ਟਰਾਲੀ ਆ ਸਰਦਾਰ ਜੀ ਆਪਣੀ? ਆਜੋ ਮਾਰਾ ਮਾੜੇ ਜਿਹੇ ਦਰਸ਼ਨ ਦੁਰਸ਼ਨ ਤਾਂ ਕਰਾ ਦਿਓ ਨੇੜੇ ਲੱਗ ਕੇ।
ਆਪਣੀ ਇਹ ਹੈ ਜੀ।
ਆਹ ਭਾਈ ਬਾਈਆਂ ਦੀ ਟਰਾਲੀ ਹਾਈਡ੍ਰੋਲਿਕ ਹੈ, ਸਿੰਪਲ ਹੈ ਜੀ? ਆਜੋ ਬਾਈ ਜੀ, ਆਜੋ।
ਸਿੰਪਲ ਹੈ, ਸਿੰਪਲ ਹੈ ਜੀ, ਸਿੰਪਲ ਹੈ।
ਸਿੰਪਲ ਟਰਾਲੀ ਆ ਜੀ, ਰੰਗ ਤੁਸੀਂ ਦੇਖ ਸਕਦੇ ਹੋ। ਦੇਖੋ ਫੈਕਟ ਕੀ ਆ, ਮੈਂ ਪਹਿਲਾਂ ਰੀਲਾਂ 'ਚ ਵੀ ਕਹਿੰਦਾ ਰਿਹਾ, ਪੂਰੀ ਜਿਹੜੀ ਕੁਆਲਿਟੀ ਆ, ਜਿਹੜੇ ਕਹਿੰਦੇ ਕਹਾਉਂਦੇ ਧਰੰਤਰ ਬੰਦੇ ਨੇ, ਉਹਨਾਂ ਨੂੰ ਉੱਨੀ ਇੱਕੀ ਆ, ਉੱਨੀ ਨਹੀਂ ਹੈਗੀ। ਮਾਲ ਵਾਈਜ਼ ਸਾਰਾ ਸੇਲ ਦਾ ਤੁਹਾਨੂੰ ਮਾਲ ਮਿਲੂਗਾ। ਪਲੱਸ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਐਡ ਆਨ ਕਰਨੀ ਚਾਹੂੰਗਾ, ਰੇਟ ਅਗਲਾ ਤੁਹਾਨੂੰ ਦੇ ਦਿੰਦਾ, ਪਰ ਦਿੱਕਤ ਕੀ ਆ, ਦਿਓ ਜੀ ਦਸ ਹਜ਼ਾਰ ਜਾਲੀ ਦਾ, ਦਿਓ ਜੀ ਪੰਜ ਹਜ਼ਾਰ ਟੂਲ ਦਾ, ਆ ਦਿਓ ਜੀ ਦਸ ਹਜ਼ਾਰ ਰੁਪਿਆ ਲਾਈਟਾਂ ਦਾ। ਬਾਕੀ ਭਾਈ ਢਿੱਲੋਂ ਦੱਸੂਗਾ ਕੀ ਕੀ ਆ ਲਾਈਟਾਂ ਸਾਰੀਆਂ।
ਇਹ ਲਾਈਟ ਵਗੈਰਾ ਸਾਰੀ ਆਪਣੀ ਵਿੱਚ ਹੈ, ਇਨਵੇਟਰ ਤੱਕ ਵਿੱਚ ਹੈ।
ਇਨਵਰਟਰ ਕਿੱਥੇ ਲਾਇਆ ਉਹ ਦਿਖਾ ਭਾਈ ਬਣ ਕੇ। ਆ ਜਾਓ ਭਾਈ ਇਨਵਰਟਰ ਦਿਖਾਈਏ।
ਪਰਲੀ ਸਾਈਡ ਹੈ।
ਭਾਈ ਬੰਦਿਆਂ ਨੇ ਟਰਾਲੀ 'ਚ ਇਨਵਰਟਰ ਵੀ ਲਾਤਾ,
ਇਹ ਟਰੈਕਟਰ ਦੀ ਬੈਟਰੀ ਨਾਲ ਹੀ ਚੱਲੇਗਾ।
ਟਰੈਕਟਰ ਦੀ ਬੈਟਰੀ ਨਾਲ ਚੱਲੂਗਾ।
ਆਜੋ ਮਹਾਰਾਜ, ਆਜੋ।
ਸਾਰੀ ਅਸੈਸਰੀ ਵਿੱਚ ਹੈ ਜੀ।
ਆਜੋ ਢਿੱਲੋਂ ਸਾਹਿਬ, ਆਜੋ ਮਹਾਰਾਜ ਦੇਵਤਿਓ।
ਸਾਰੀ ਅਸੈਸਰੀ ਵਿੱਚ ਹੈ ਜੀ।
ਆਓ, ਕਿੰਨੇ ਵਾਟ ਦਾ ਜੀ ਇਹ?
ਇਹ ਪੰਜਾਹ ਦਾ ਜੀ।
ਪੰਜਾਹ ਵਾਟ ਦਾ ਇਨਵਰਟਰ ਆ, ਟਰੈਕਟਰ ਦੀ ਬੈਟਰੀ ਨਾਲੇ ਕੰਮ ਕਰੂ।
ਟਰੈਕਟਰ ਦੀ ਬੈਟਰੀ ਨਾਲ ਹੀ ਕੰਮ ਕਰੂਗਾ ਇਹ।
ਵਾਹ ਜੀ ਵਾਹ, ਇਹ ਤਾਂ ਫਿਰ ਪੱਖਾ ਪੁੱਖਾ ਲਾਇਆ ਕਰਨਗੇ।
ਪੱਖਾ ਲਾ ਲਓ, ਲਾਈਟ ਲਾ ਲਓ, ਜੋ ਮਰਜ਼ੀ ਲਾ ਲਓ।
ਅੱਛਾ ਜੀ, ਬਾਕੀ ਤੁਸੀਂ ਰੰਗ ਦੇਖ ਸਕਦੇ ਹੋ।
ਮੰਜਾ ਵੀ ਨਾਲ ਨਾਲ।
ਇੱਕੋ ਯਾਰ ਜਿਹੜੀ ਲਾਈਟ ਜੀ ਲੱਗਦੀ ਕਰੀ ਹੋਈ ਸੀ, ਉਹ ਵੀ ਦਿਖਾ ਦੇ ਢਿੱਲੋਂ ਭਾਈ।
ਹਾਂਜੀ,
ਆ ਲਓ ਜੀ ਮੰਜਾ ਦੇਖੋ। ਇਫੈਕਟ ਕੀ ਆ, ਜਿੰਨੀ ਵੀ ਐਕਸੈਸਰੀ ਆ ਸਾਰੀ ਇਨਕਲੂਡ ਮਿਲਣੀ ਆ ਤੁਹਾਨੂੰ।
ਇਹ ਚੱਕੇ ਤੋਂ ਲਾਈਟ ਚੱਲ ਜਾਏਗੀ। ਦੇਖੋ
ਆਹ ਦੇਖੋ ਜੀ, ਆ ਸਵਿਚ ਲਾਤੀ, ਆ ਦੱਬਦਾ ਢਿੱਲੋਂ, ਆ ਦੇਖੋ ਦੋਨੇ ਟੂਲਾਂ।
ਇਹ ਦੋਨੋਂ ਟੂਬਾਂ ਚਾਹੀਦੀ।
ਇਹ ਬਾਈ ਐਂ ਦੱਸ ਦੇ ਭਾਈ ਬਣ ਕੇ ਢਿੱਲੋਂ ਸਾਹਿਬ ਵੀ ਇਹਦਾ ਟੀਕਾ ਤਾਂ ਨਹੀਂ ਲਾ ਦੇਗਾ ਵੀ ਇੱਕ ਟੂਲ ਹੋਰ ਲਾਤਾ ਕੱਢੋ ਦਸ ਹਜ਼ਾਰ।
ਕੋਈ ਐਕਸਟਰਾ ਕੋਈ ਐਕਸਟਰਾ ਟਿਕਾ ਨਹੀਂ, ਸਭ ਕੁਝ ਵਿੱਚ ਹੈ ਇਹਦੇ
ਕਿਹੜੀ ਕਿਹੜੀ ਐਕਸੈਸਰੀ ਆ ਜਿਹੜੀ ਵਿੱਚ ਦਿੰਦੇ ਹੋ?
ਵਿੱਚ। ਇਹਦੇ ਟਾਟਾ ਦੀ ਜਾਲੀ ਆ ਗਈ, ਸਾਰੀ ਲਾਈਟਿੰਗ ਆ ਗਈ, ਸਟicker ਆ ਗਏ, ਪਾਣੀ ਵਾਲੀ ਟੈਂਕੀ ਆ ਗਈ, ਜੋ ਵੀ ਮੰਨ ਲਓ ਮੰਜਾ ਬਿਸਤਰਾ ਵਿੱਚ ਸਾਰਾ ਕੁਝ ਹੈ ਇਹਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਣੀ A to Z ਸਮਾਨ ਆ ਸਾਰਾ ਵਾਢਾ ਧਰ ਕੇ।
A to Z, A to Z। ਹਾਂਜੀ,
ਲਓ ਜੀ, ਜਿੰਨਾ ਵੀ ਸਮਾਨ ਆ, ਕਿਉਂਕਿ ਬਾਈਆਂ ਨੇ ਸਿੱਧਾ ਫਲੈਟ ਕਿਲੋਆਂ 'ਚ ਨਿਬੇੜ ਲੈਣਾ।
ਕੰਪਲੀਟ ਸਾਰਾ।
ਜਿਹੜਾ ਤੁਹਾਨੂੰ ਉੱਕਾ ਪੁੱਕਾ ਕਰ ਲੈਂਦੇ ਨੇ, ਉਹਦੇ 'ਚ ਰੇਟ ਤੁਹਾਨੂੰ ਓਨਾ ਕੁ ਲੱਗਦਾ, ਪਰ ਇਹੀ ਮੇਨ ਕਾਰਨ ਆ ਜਿਹੜਾ ਅਗਲਾ ਕਹਿੰਦਾ ਮੈਨੂੰ ਤਾਂ ਉੱਥੇ ਵੀ ਐਨੇ ਦੀ ਦਿੰਦਾ। ਜਿੱਦਣ ਤੁਸੀਂ ਲੈਣ ਜਾਂਦੇ ਹੋ ਨਾ, ਕਾਪੀ ਪੈਨ ਜਦ ਘੁੰਮਦਾ, ਜਿਹੜੇ ਰਾਹ 'ਚ ਪੇਟੀ ਪੁੱਟੀ ਲੈਣ ਨੂੰ ਪੰਜ ਚਾਰ ਹਜ਼ਾਰ ਰੱਖਿਆ ਹੁੰਦਾ, ਉਹ ਵੀ ਨਹੀਂ ਰਹਿੰਦਾ ਜੇਬ 'ਚ। ਆ ਜਾਓ ਭਾਈ, ਆ ਜਿਹੜੀ ਕਟਿੰਗ ਸ਼ਟਿੰਗ ਆ ਢਿੱਲੋਂ ਸਾਹਿਬ, ਆ ਵੀ ਸਾਰੇ ਨਿੱਪਲ ਦਿਖਾ ਦੀ ਮੇਰਾ ਵੀਰ।
ਇਹ ਨਾਲ ਦੀਆਂ
ਇਹ ਦੇਖੋ ਗਰੀਸ ਵਾਲੇ ਨਿੱਪਲ ਨੇ ਜੀ, ਤੁਹਾਨੂੰ ਗਰੀਸ ਕਰਨ 'ਚ ਜਮਾ ਸੌਖ ਕਰਤੀ। ਦਸ ਨਟੀਆ ਹੱਪਾਂ ਹੱਬਾ ਬਾਈ ਚੌਵੀ ਬਾਈ ਬਾਈ ਚੌਵੀ ਦੀਆਂ।
ਹੁੱਕ ਤੇ ਵੀ ਇਦਾਂ ਹੀ, ਹੁੱਕ ਤੇ ਵੀ ਇਦਾਂ ਹੀ ਬਾਈ ਚੌਵੀ।
ਆ ਜਾਓ ਬਾਈ ਜੀ, ਇੱਧਰ ਆ ਐਕਸੈਸਰੀ ਦਿਖਾ ਦਿਓ ਮਹਾਰਾਜ।
ਕੁਆਲਿਟੀ ਨਾਲ ਆਪਣਾ ਕੋਈ ਸਮਝੌਤਾ ਨਹੀਂ।
ਇੱਧਰ ਮਾੜੀ ਜੀ ਆ ਆਪਣੀ ਜਿਹੜੀ ਚੱਲ ਰਹੀ ਆ ਬਾਬਿਆਂ ਵਾਲੀ ਟਰਾਲੀ ਸੀ ਆਰ ਡੀ ਉਣੱਤਰ ਦੇ ਮਗਰ ਪਾਈ ਫਿਰਦੇ ਹੋ, ਇਹ ਵੀ ਦਿਖਾ ਦਿਓ ਭਾਈ।
ਹਾਂਜੀ ਜੀ, ਚੌਵੀ ਚੌਵੀ ਸਾਢੇ ਸੱਤ ਜੀ,
ਇਹ ਕੈ ਫੁੱਟ ਆ ਜੀ? ਚੌਵੀ ਸਾਢੇ ਸੱਤ ਟਰਾਲੀ ਆ ਜੀ, ਨਵੇਂ ਟਾਇਰਾਂ 'ਚ, ਪੀਟੀਓ ਪਲੱਸ ਏਅਰ ਬ੍ਰੇਕ।
ਪੀਟੀਓ ਏਅਰ ਬ੍ਰੇਕ।
ਕਿੰਨਾ ਕਿੰਨਾ ਵਜਨ ਪਾਉਂਦੇ ਹੋ ਬਾਈ ਇਹ 'ਚ? ਕਿੱਧਰ ਗਿਆ ਬਾਈ ਉਹ?
ਇੱਥੇ ਸੀਗਾ, ਬੁਲਾਇਓ ਡਰਾਈਵਰ ਨੂੰ ਬਾਬਾ ਜੀ ਦੇ ਨੂੰ।
ਸੋਲਾਂ ਸੋਲਾਂ ਹਜ਼ਾਰ ਉਹਨੇ ਇੱਟ ਦੱਸਿਆ,
ਸੋਲਾਂ ਹਜ਼ਾਰ ਇੱਟ ਪਾ ਕੇ ਮੋਹਾਲੀ ਜਾਂਦਾ ਜੀ ਇਹ, ਤੇ ਆਪਣਾ ਪੱਥਰ ਲੱਦ ਕੇ ਉਹ ਵੀ ਮੋਹਾਲੀ ਅੰਬ ਸਾਹਿਬ ਗੁਰਦੁਆਰਾ ਸਾਹਿਬ।
ਮੋਹਾਲੀ ਜਾਂਦਾ ਬਾਈ ਸੋਲਾਂ ਹਜ਼ਾਰ ਇੱਟ ਪਾ ਕੇ। ਹੂੰ ਆ ਮਾੜਾ ਜਿਹਾ ਮੇਰਾ ਵੀਰ ਅੰਦਰੋਂ ਦਰਸ਼ਨ ਕਰਾ ਦੇ ਟਰਾਲੀ ਨਾਲ, ਕਪੱਤ ਵੀ ਬਹੁਤ ਹੋਈ ਵੀ ਆ ਕਿਉਂਕਿ ਵਜਨ ਬਹੁਤ ਲੱਦ ਦੇ ਨਾਲ। ਦੇਖੋ ਜਾਲੀਆਂ ਛਾਲੀਆਂ ਢੇੜੀਆਂ ਪਈਆਂ ਨੇ ਮਾਰ ਮਾਰ ਪੱਥਰ।
ਇਹ ਪਹਿਲੇ ਦਿਨ ਹੀ ਜਿੱਦਣ ਆਪਾਂ ਟਰਾਲੀ ਦਿੱਤੀ ਸੀ ਤੇ ਸੋਲਾਂ ਹਜ਼ਾਰ ਇੱਟ ਪਾ ਲਈ ਸੀ ਪਹਿਲੇ ਦਿਨ ਹੀ। ਸੋਲਾਂ ਹਜ਼ਾਰ ਇੱਟ ਪਾ ਕੇ ਆਪਾਂ ਸਲੋ ਰੇਸ ਤੇ ਜੈਕ ਚੱਕਤਾ ਸੀ।
ਅੱਛਾ ਜੀ, ਡਬਲ ਜੈਕ ਆ ਜੀ ਇਹ।
ਹਾਂਜੀ, ਡਬਲ ਜੈਕ ਹੈ ਜੀ।
ਹੋਰ ਦਿਖਾਓ ਖਾਸੀਅਤਾਂ ਮਹਾਰਾਜ ਇਹਦੀਆਂ।
ਹਾਂਜੀ,
ਨਵੇਂ ਟਾਇਰ ਪਲੱਸ ਇਹਦੇ ਜਿਹੜਾ ਹਿੱਸਾ ਲੱਗਿਆ ਹੋਇਆ ਉਹ ਫੁੱਲੀ ਲੋਡਡ ਆ, ਤੇਲ ਵਾਲਾ, ਜਿਹੜਾ ਫੌਜੀਆਂ ਵਾਲੇ ਉਹਨੂੰ ਟਰੱਕ ਨੂੰ ਲੱਗਦਾ ਆ।
ਨਵੇਂ ਟਾਇਰ ਜੀ, ਏਅਰ ਬ੍ਰੇਕ, ਤੇਲ ਵਾਲਾ ਜੀ, ਫੁੱਲੀ ਲੋਡ, ਏਅਰ ਬ੍ਰੇਕ ਆ ਗਈ ਜੀ।
ਯਾਰ ਬ੍ਰੇਕ ਵਾਲਾ ਟੈਂਕ ਆ ਗਿਆ ਜੀ।
ਹਾਂਜੀ, ਫਿਰ ਇਹਦਾ ਗੇਅਰ ਆਪਣਾ ਮਲਟੀਪਲਾਈ ਹੈ, ਜਿਹੜੇ ਗੇਅਰ 'ਚ ਮਰਜ਼ੀ ਟਰੈਕਟਰ ਨਾਲ ਚੱਕਰ ਮੈਚ ਕਰੇ ਹੋਏ ਨੇ ਆਪਾਂ ਨੇ, ਜਿਹੜੇ ਮਰਜ਼ੀ ਗੇਅਰ 'ਚ।
ਅੱਛਾ ਜੀ, ਇਹ ਫਿਰ ਗੇਅਰ ਉਰੋਂ ਬਦਲ ਦਿੰਦੇ ਹੋ?
ਹਾਂਜੀ, ਗੇਅਰ ਇੱਥੋਂ ਜੀ।
ਆਹ ਲੱਗਿਆ ਵਾ ਭਾਈ ਗੇਅਰ ਬਾਈਆਂ ਦਾ, ਇੱਥੋਂ ਗੇਅਰ ਚੇਂਜ ਹੋ ਜਾਣਾ।
ਹਾਂਜੀ, ਨਿਊਟਰਲ ਹੋ ਜਾਂਦਾ ਪਿੱਛੋਂ ਹੀ। ਹਾਂਜੀ, ਬਾਕੀ ਇਹ ਮੁੰਡਾ ਚਲਾਉਂਦਾ, ਇਹਨੂੰ ਜ਼ਿਆਦਾ ਪਤਾ ਜੀ।
ਆ ਮਹਾਰਾਜ ਦੱਸੋ ਮਹਾਰਾਜ ਕਿੰਨਾ ਕੁ ਵਜਨ ਪੁਜਨ ਜਾਂ ਢੋਨੇ ਹੋ?
ਆਹ ਦੋ ਹੀ ਹਨ।
ਕਿੰਨਾ ਕੁ ਕਰਦੇ ਹੋ ਧੱਕਾ?
ਵਜਨ ਜੀ ਸਾਢੇ ਪੰਜ ਸੌ ਕੁਇੰਟਲ ਵਾਂਗੂ ਪਾਇਆ ਜੀ।
ਸਾਢੇ ਪੰਜ ਸੌ। ਕਿੱਥੋਂ ਕਿੱਥੇ ਤੱਕ ਜਾਂਦੇ ਹੋ ਜੀ?
ਹਾਂ ਜੀ, ਮੋਹਾਲੀ ਤੱਕ ਜਾਈਦਾ ਜੀ, ਬਾਬਿਆਂ ਦਾ ਡੇਰਾ ਜੀ ਅੰਬ ਸਾਹਿਬ ਕੋਲ।
ਸੌ ਕਿਲੋਮੀਟਰ ਜਾਣ ਜਾਣ ਪੈ ਜਾਂਦਾ ਹੋਊ ਇੱਥੋਂ ਸਮਾਣੇ ਤੋਂ ਮੋਹਾਲੀ ਸਿੱਧਾ ਸੌ ਕਿਲੋਮੀਟਰ ਆ, ਸੌ ਜਾਣ ਸੌ ਆਉਣ, ਮਤਲਬ ਸਿੱਧਾ ਸਿੱਧਾ ਯਾਰ ਪੰਜ ਸੌ ਕੁਇੰਟਲ ਤੱਕ ਟਰਾਲੀ ਜੋਹੀ ਹੋਈ ਆ।
ਹਾਂਜੀ, ਪੈ ਜਾਂਦਾ ਜੀ, ਸੌ ਪੈ ਜਾਂਦਾ। ਹਾਂਜੀ।
ਪਲੱਸ ਸਾਡਾ ਉਣਹੱਤਰ ਸੀ ਆਰ ਟੀ ਟਰੈਕਟਰ ਆ ਬਾਈ ਉਹਨਾਂ ਕੋਲ, ਬਾਬਾ ਜੀਆਂ ਕੋਲ ਚੱਲ ਰਿਹਾ। ਬਾਬਾ ਜੀ ਕਿਤੇ ਆਉਣਗੇ, ਬਾਬਾ ਜੀ ਦੇ ਵੀ ਦਰਸ਼ਨ ਮੇਲੇ ਤੁਹਾਨੂੰ ਜ਼ਰੂਰ ਕਰਾਵਾਂਗੇ। ਇਹ ਟਰੈਕਟਰ ਚੱਲਦਾ ਬਾਈ ਉਹਨਾਂ ਦੀ ਟਰਾਲੀ ਆ SAMANA ਐਗਰੀ ਵਾਲਿਆਂ ਦੀ। ਆ ਜਾਓ ਮੇਰਾ ਵੀਰ, ਹੁਣ ਅੰਦਰ ਨੂੰ ਵੀ ਦਿਖਾ ਦਈਏ ਟਰਾਲੀਆਂ ਬਣਦੀਆਂ ਬੁਣਦੀਆਂ।
ਸਾਡਾ ਫੋਰਮੈਨ ਸਟਾਫ ਵੀ ਦਿਖਾ ਦਿਓ ਮਾੜਾ ਜਿਹਾ,
ਆ ਭਾਈ ਕਰਾਓ ਫੋਰਮੈਨਾਂ ਦਾ ਦਰਸ਼ਨ। ਆ ਗਰਮੀ ਮੰਨੀ ਬੈਠੇ ਨੇ, ਮੀਂਹ ਨੂੰ ਉਡੀਕ ਰਹੇ ਨੇ, ਮੀਂਹ ਪੈ ਨਹੀਂ ਰਿਹਾ ਬਾਈਆਂ ਦੇ।
ਮੇਨ ਫੋਰ ਹੈਡ ਫੋਰਮੈਨ।
ਆ ਜਾਓ ਜੀ। ਆ ਬਾਈ ਜੀ ਟਰਾਲੀਆਂ ਬਣ ਰਹੀਆਂ ਨੇ ਵੀਰ ਉਹਨਾਂ ਦੀਆਂ। ਇਹ ਕਿੰਨੀਆਂ ਢਿੱਲੋਂ ਸਾਹਿਬ?
ਇਹ ਸਤਾਰਾਂ ਜੀ,
ਇਹ ਸਤਾਰਾਂ ਫੁੱਟ ਟਰਾਲੀ ਆ ਜੀ।
ਸਤਾਰਾਂ ਸਾਢੇ ਸੱਤ ਦੀ ਪੀਟੀਓ ਵਾਲੀ।
ਅੱਛਾ ਜੀ। ਇੱਕ ਢਿੱਲੋਂ ਸਾਹਿਬ ਮਾੜਾ ਜਿਹਾ ਮੇਰਾ ਵੀਰ ਰੇਟ ਦਾ ਆਪਣੇ ਮੂੰਹੋਂ ਚਾਨਣਾ ਪਾ ਦੇ, ਸਾਡਾ ਫਿਰ ਲੋਕ ਵਿਸ਼ਵਾਸ ਘੱਟ ਕਰਦੇ ਨੇ।
ਰੇਟ ਵੀਰ ਜੀ ਵਿਦਆਊਟ ਟਾਇਰ ਇੱਕ ਸੌ ਸਤਾਰਾਂ ਰੁਪਏ ਦੇ ਰਹੇ ਆਪਾਂ, ਕੰਪਲੀਟ ਫਲੈਟ ਜੀ।
ਫਲੈਟ ਮਾਲ ਸੇਲ ਦਾ ਲਾਵਾਂਗੇ, ਹਿੱਸਾ ਰੇਲ ਵਾਲਾ ਹੋਊਗਾ ਜੀ।
ਮਾਲ ਸੇਲ ਦਾ ਹੋਊਗਾ ਜੀ, ਹਿੱਸਾ ਰੇਲ ਵਾਲਾ, ਪੇਂਟ ਟੂਕੇ ਦਾ ਹੋਏਗਾ ਜੀ, ਅਸੈਸਰੀ ਲਾਈਟਾਂ ਸ਼ੈਟਾਂ ਜੋ ਟੈਂਕੀ ਪਾਣੀ ਵਾਲੀ ਜੋ ਵੀ ਉਹ ਆਪਣਾ ਹੈ।
ਹੂੰ ਇੱਕ ਮੈਂ ਮਾੜੀ ਜੀ ਗੱਲ ਐਡ ਆਨ ਕਰਨੀ ਚਾਹੂੰਗਾ ਬ੍ਰਦਰ, ਜਿਹੜਾ ਆਪਾਂ ਕਹਿ ਦਿੰਨੇ ਆ ਵੀ ਟਰਾਲੀ ਸੋਲਾਂ ਫੁੱਟੀ ਆ, ਵਜਨ ਪੱਚੀ ਕੁਇੰਟਲ ਚ ਮਿਲਦੀ ਆ। ਵੀਰੇ ਜਿਹੜਾ ਵਜਨ ਪੱਚੀ ਕੁਇੰਟਲ ਹੋਊਗਾ ਉਹ ਸੇਲ ਦਾ ਮਾਲ ਨਹੀਂ ਹੋਊਗਾ।
ਨਹੀਂ ਹੋਏਗਾ।
ਜੇ ਸੇਲ ਦਾ ਮਾਲ ਤੁਸੀਂ ਲਾਉਣਾ ਤਾਂ ਸੋਲਾਂ ਫੁੱਟੀ ਟਰਾਲੀ ਬਿਨਾਂ ਜੈਕ ਤੋਂ ਵੀ ਛੱਤੀ ਸੈਂਤੀ ਕੁਇੰਟਲ ਤੋਂ ਥੱਲੇ ਉਤਰਦੀ ਨਹੀਂ। ਦਸ ਗੇਜ ਸਾਈਡ, ਛੇ ਐਮ ਐਮ ਦਾ ਫਰਸ਼ ਤੇ ਰੇਲ ਵਾਲਾ ਹਿੱਸਾ ਲਾ ਕੇ ਇਦੋਂ ਥੱਲੇ ਨਹੀਂ ਉਤਰਦੀ।
ਹਾਂਜੀ, ਨਹੀਂ ਉਤਰਦੀ ਜੀ।
ਝੂਠ ਆ ਜਿਹਨੇ ਕਿਸੇ ਨੇ ਬੋਲਣਾ ਬੋਲੀ ਜਾਵੇ। ਆਹ ਕੀ ਕਰਦਾ ਅਗਲਾ, ਦੋ ਤਿੰਨ ਮੋਹਰਾਂ ਸੇਲ ਦੀ ਐਂਗਲ ਤੇ ਦਿਖਾ ਦਿੰਦਾ। ਆਹ ਦੇਖੋ ਜਿਵੇਂ ਆ ਆ ਸਾਰੇ ਐਂਗਲਾਂ ਤੇ ਮੋਹਰ ਲੱਗੀ ਹੋਈ ਆ, ਦੇਖ ਸਕਦੇ ਹੋ ਕੱਲੇ ਕੱਲੇ ਐਂਗਲ ਤੇ। ਉਹ ਕੀ ਕਰਦੇ ਆ, ਇੱਕ ਇੱਥੇ ਰਵਿੰਦਰਾ ਦੀ ਦਿਖਾ ਦੇਣੀ ਆ, ਇੱਕ ਇੱਕ ਮੋਹਰ ਦਿਖਾ ਦੇਣੀ ਆ ਸੇਲ ਦੀ। ਆ ਲੱਗ ਗਿਆ ਜੀ ਸੇਲ। ਸੋਲਾਂ ਫੁੱਟੀ ਟਰਾਲੀ ਤੀਹ ਕੁਇੰਟਲ ਦੀ ਹੋ ਨਹੀਂ ਸਕਦੀ, ਬਿਲਕੁਲ ਝੂਠ ਹੈ।
ਫਿਰ ਆਪਣੀ ਪਚਾਸੀ ਪੌਂਡ ਸਰ ਪ੍ਰਾਈਮਰ ਲੱਗਦਾ ਹਰੇਕ ਚੀਜ਼।
ਠੀਕ ਹੈ ਜੀ।
ਹਾਂਜੀ, ਹੁਣ ਜਿੱਦਾਂ ਉਹਦੀ ਸਾਈਡ ਤੇ ਪ੍ਰਾਈਮਰ ਲੱਗ ਗਿਆ, ਫਿਰ ਉਹ ਵੈਲਡਿੰਗ ਹੋਊਗੀ, ਡਾਊਨ ਫਿਰ ਲੱਗੂਗੀ।
ਅੱਛਾ ਬਾਈ, ਵੈਲਡਿੰਗ ਫਿਰ ਆਪਾਂ ਮਿਗ ਮੈਗਰ ਕਰਦੇ ਆ।
ਹਾਂਜੀ ਹਾਂਜੀ ਵੀਰ ਜੀ, ਮਿੱਗ ਵਰਤਦੇ ਹਾਂ ਵੀਰ ਜੀ ਆਪਾਂ ਪੋਜੀਸ਼ਨ ਤੇ, ਮੰਨ ਲਓ ਜੀ ਉਹਦੇ ਹਿੱਸੇ ਦੇ ਤੇ ਜੈਕ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੇਨ ਜਗ੍ਹਾ ਤੇ ਮਿੱਗ ਵਰਤਦੇ ਹਾਂ, ਬਾਕੀ ਡਾਊਨ ਵਗੈਰਾ ਤੇ।
ਆਹੋ ਉੱਥੇ ਜਿੱਥੇ ਉਹ ਵਰਤਣਾ ਪੈਂਦਾ ਉੱਥੇ ਤਾਂ ਵਰਤਣਾ ਹੀ ਪੈਂਦਾ।
ਹਾਂਜੀ ਹਾਂਜੀ।
ਸੋ ਇਹ ਬਾਈਆਂ ਨੇ ਰੀਸੈਂਟਲੀ ਕੰਮ ਸਟਾਰਟ ਕਰਿਆ। ਕਿੰਨਾ ਕੁ ਚਿਰ ਹੋ ਗਿਆ ਵੀਰ ਕੰਮ ਸਟਾਰਟ ਕਰੇ ਨੂੰ?
ਇਹ ਵੀਰ ਜੀ ਆਪਾਂ ਪੰਦਰਾਂ ਜਨਵਰੀ ਨੂੰ ਸਟਾਰਟ ਕਰਿਆ ਸੀਗਾ ਜੀ।
ਪੰਦਰਾਂ ਜਨਵਰੀ ਨੂੰ ਸਟਾਰਟ ਕਰਿਆ ਸੀ। ਕਿੰਨੀਆਂ ਆਪਣੇ ਕੋਲ ਸਾਈਆਂ ਹੋ ਗਈਆਂ?
ਇਸ ਟਾਈਮ ਵੀਰ ਜੀ ਪੰਤਾਲੀ ਪਲੱਸ ਸਾਈਆਂ ਨੇ
ਪੰਤਾਲੀ ਪਲੱਸ ਸਾਈਆਂ ਨੇ। ਇਹ ਬ੍ਰਦਰ ਤਾਂ ਹੁੰਦੀਆਂ ਨੇ ਜੇ ਬੰਦਾ ਇਮਾਨਦਾਰੀ ਨਾਲ ਚੱਲਦਾ। ਦੇਖੋ ਟਰਾਲੀਆਂ ਦੇ ਵਿੱਚ ਕੋਈ ਰਾਕਟ ਸਾਇੰਸ ਨਹੀਂ, ਮੈਂ ਪੰਜਾਬੀ 'ਚ ਗੱਲ ਕਹਿਣਾ।
ਅੱਜ।
ਤੁਸੀਂ ਉੱਥੇ ਜਾਓ ਜਿੱਥੇ ਤੁਹਾਡੀ ਜੇਬ ਬਚਦੀ ਆ, ਤੁਸੀਂ ਉੱਥੇ ਜਾਓ ਜਿੱਥੇ ਤੁਹਾਨੂੰ ਕੁਆਲਿਟੀ ਮਿਲਦੀ ਆ, ਮਾਲ ਵਧੀਆ ਮਿਲਦਾ, ਬੰਦੇ ਵਰਤਣ ਵਾਲੇ ਮਿਲਦੇ ਨੇ। ਇੱਥੇ ਤੁਸੀਂ ਆਓਗੇ, ਜਿਹੜੀ ਤੁਸੀਂ ਬਰਾਬਰ ਬ੍ਰਾਂਡ ਵਾਲੀ ਟਰਾਲੀ ਨੂੰ ਖੜਾ ਲਿਓ, ਉਹਦੇ ਨਾਲੋਂ ਮਾਲ ਤੁਹਾਨੂੰ ਇੱਕੀ ਮਿਲੂਗਾ, ਉੱਨੀ ਨਹੀਂ ਮਿਲਦਾ। ਇੰਨੀ ਕੁ ਆਪਣੀ ਜ਼ਿੰਮੇਵਾਰੀ ਆ। ਸੋ ਬਾਈਆਂ ਦੀ ਵਰਕਸ਼ਾਪ ਦੇ ਦਰਸ਼ਨ ਕਰਾ ਦੇ। ਬਹੁਤ ਛੇਤੀ ਇਹਨਾਂ ਨੇ ਕਿੱਲਾ ਡੇਢ ਕਿੱਲਾ ਉੱਧਰ ਲੈ ਲਿਆ, ਉਹਨੂੰ ਬਗਲ ਕੇ ਵੱਡੀ ਵਰਕਸ਼ਾਪ ਬਣਨ ਲੱਗੀ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦਵੇ, ਫੱਟੇ ਚੱਕਣ ਲੱਗੇ ਨੇ।
ਇਹਨੂੰ ਮਾੜਾ ਜਿਹਾ ਵਿੱਚੋਂ ਦਿਖਾ ਦੇ ਭਾਈ ਬਣ ਕੇ ਟਰਾਲੀ ਨੂੰ, ਨਾਲੇ ਆਲੇ ਦਾਲੇ ਦੀ ਘੁੰਮ ਕੇ ਦਿਖਾ ਦਿਓ ਮੇਰਾ ਵੀਰ।
ਹਾਂਜੀ, ਵਿੱਚੋਂ ਦਿਖਾ ਦਿੰਦੇ ਆ, ਅੱਗੇ ਖੜ ਕੇ ਦਿਖਾ ਦੇ।
ਇੱਧਰ ਦੀ ਆ ਜਾਓ ਜੀ
ਪ੍ਰਗਟ, ਅੱਗੇ ਚੜ ਕੇ ਵਿੱਚੋਂ ਦਿਖਾ ਦੇ।
ਅੱਗੇ, ਮਾੜਾ ਜਿਹਾ ਵਿੱਚੋਂ ਮੇਰਾ ਵੀਰ ਦਿਖਾ ਦੇ। ਇੰਨੇ ਮੈਂ ਢਿੱਲੋਂ ਸਾਹਿਬ ਕਰਦੇ ਆ ਗੱਲਾਂ। ਤੇ ਬਾਈ ਫਿਰ ਵਿਚਾਰ ਕਿਵੇਂ ਬਣ ਗਿਆ ਟਰਾਲੀਆਂ ਬਣਾਉਣ ਦਾ? ਆਪਣੇ ਜੱਟ ਭਰਾ ਨੇ ਪਤਾ ਨਹੀਂ ਬੈਠੇ ਬੈਠਿਆਂ ਦਾ ਕਿਵੇਂ ਮੂਡ ਬਣ ਗਿਆ, ਕੁੱਕ ਕੇ ਕਿਸੇ ਭੈਣ ਭਾਈ ਤੋਂ ਟਰਾਲੀਆਂ ਕੰਨੀ ਨੂੰ ਤੁਰ ਪਏ। ਟਰਾਲੀ ਦਾ ਤੁਸੀਂ ਅੰਦਰੋਂ ਦੇਖ ਸਕਦੇ ਹੋ, ਛੇ ਐਮ ਐਮ ਫਰਸ਼ ਹੈ ਜੀ ਇਹਦਾ,
ਬਸ ਛੇ ਦਾ ਫਰਸ਼ ਹੈ ਜੀ, ਦਸ ਗੇਜ ਦੀ ਵਾੜ ਹੈ
ਦਸ ਸਾਈਡ ਆ, ਥੱਲੇ ਛੇ ਐਮ ਐਮ ਆ ਤੇ ਬਾਈ ਚੌਵੀ ਹੱਬਾਂ ਲੱਗਣਗੀਆਂ, ਰੰਗ ਹੋਊਗਾ।
ਬਾਕੀ। ਹਾਂਜੀ,
ਮੇਰੇ ਕਹਿਣ ਨੂੰ ਅਗਲਾ ਕਹਿ ਦਿੰਦਾ ਲੈ ਜੋ ਦੋ ਲੱਖ ਦੀ, ਤੀਹ ਹਜ਼ਾਰ ਰੁਪਇਆ ਤਾਂ ਰੰਗ ਤੇ ਲੱਗ ਜਾਂਦਾ, ਮਗਰ ਕੇ ਟੱਟੂ ਰਹਿ ਗਿਆ। ਜੇ ਮਾਲ ਚੱਜ ਦਾ ਲਾਉਣਾ, ਟਰਾਲੀ ਇਸੇ ਰੇਟ ਤੇ ਜਾ ਕੇ ਮਿਲੂਗੀ। ਇੱਕ ਮੈਂ ਥੋੜੀ ਜਿਹੀ ਕਲੈਰਿਟੀ ਆਪਣੇ ਵੱਲੋਂ ਦੇ ਦਾਂ, ਬਹੁਤ ਬੰਦੇ ਰੇਟ ਦਾ ਰੌਲਾ ਪਾਉਂਦੇ ਨੇ। ਵੀਰੇ ਸੌ ਰੁਪਈਆ ਤਾਂ ਲੋਹਾ ਹੋ ਗਿਆ, ਕਮਾਈ ਬਹੁਤ ਪਤਲਾ ਮਾਰਜਨ ਰਹਿ ਗਿਆ, ਇੰਨੀਆਂ ਮੋਟੀਆਂ ਕਮਾਈਆਂ ਨਹੀਂ। ਇੱਕ ਵਾਰੀ ਆਪਣੀ ਟਰਾਲੀ ਨੂੰ ਰੰਗ ਕਰਾ ਕੇ ਦੇਖ ਲਓ, ਪੈਸੇ ਕਿੰਨੇ ਲੱਗਦੇ, ਦਸ ਹਜ਼ਾਰ ਤਾਂ ਰੰਗ ਵਾਲਾ ਮੰਗਦਾ ਕਿ ਨਹੀਂ ਜੀ?
ਲੇਬਰ ਲੇਬਰ ਮੰਗ ਲੈਂਦੇ। ਹਾਂਜੀ,
ਉਹ ਆ ਜਾਓ ਮਹਾਰਾਜ ਇੱਧਰ ਨੂੰ, ਹੋਰ ਦਰਸ਼ਨ ਕਰਾ ਦਈਏ। ਇਹਦਾ ਕਿਵੇਂ ਵਿਚਾਰ ਬਣ ਗਿਆ ਸੀ?
ਟੈਂਕੀ ਦਾ ਜੀ ਇਹ ਕਸਟਮਰ ਦੀ ਡਿਮਾਂਡ ਆਈ, ਆਪਾਂ ਨੇ ਬਣਾਤੀ ਹੈ।
ਹਾਂਜੀ,
ਇਹ ਵੀ ਚੌਥੀ ਟੈਂਕੀ ਜਾ ਰਹੀ ਹੈ ਆਪਣੇ ਤੋਂ ਜੀ।
ਅੱਛਾ ਜੀ, ਚੌਥੀ ਟੈਂਕੀ ਵੀਰ ਉਹਨਾਂ ਦੀ ਆ ਚੱਲੀ ਆ ਜੀ।
ਹਾਂਜੀ, ਗਿਆਰ੍ਹਵੀਂ ਟਰਾਲੀ ਜਾ ਰਹੀ ਹੈ ਜੀ।
ਅੱਛਾ ਮਾੜਾ ਢਿੱਲੋਂ ਸਾਹਿਬ ਐਂ ਦੱਸੋ, ਜੇ ਕੋਈ ਸੱਜਣ ਮਿੱਤਰ ਆਪਣੇ ਕੋਲ ਪਹੁੰਚਦਾ ਅੱਜ ਵੀ ਆਪਾਂ ਟਰਾਲੀ ਕਰਾਉਣੀ ਹੈ, ਕਿੰਨੇ ਟਾਈਮ 'ਚ ਟਰਾਲੀ ਦੇ ਦੋਗੇ?
ਹਾਂਜੀ, ਡੇਢ ਮਹੀਨੇ ਦਾ ਟਾਈਮ ਲਵਾਂਗੇ ਅੱਜ।
ਡੇਢ ਮਹੀਨੇ ਟਰਾਲੀ ਦੇ ਦਾਂਗੇ।
ਹਾਂਜੀ ਹਾਂਜੀ, ਜੇ ਡੇਢ ਮਹੀਨੇ ਦਾ ਟਾਈਮ ਲਵਾਂਗੇ ਤਾਂ ਉਸ ਤੋਂ ਪੰਜ ਦਿਨ ਪਹਿਲਾਂ ਹੀ ਟਰਾਲੀ ਦੇਵਾਂਗੇ ਆਪਾਂ।
ਦੇਖੋ ਦੇਖੋ ਬ੍ਰਦਰ, ਇਹ ਬਹੁਤ ਬੜਾ ਚੈਲੰਜ ਆਉਂਦਾ ਜ਼ਿਮੀਂਦਾਰ ਨੂੰ। ਕੀ ਆ ਹੁਣ ਮੂਹਰੇ ਜੀਰੀ 'ਚ ਟਰਾਲੀਆਂ ਚਾਹੀਦੀਆਂ ਨੇ, ਲੋਡ ਟਾਈਮ ਦੀ ਬਹੁਤ ਦਿੱਕਤ ਆਉਂਦੀ ਆ। ਇੱਥੇ ਕੀ ਆ, ਤੁਹਾਨੂੰ ਡੇਢ ਮਹੀਨਾ ਢਿੱਲੋਂ ਸਾਹਿਬ ਨੇ ਜਿਵੇਂ ਦੱਸਿਆ, ਡੇਢ ਮਹੀਨੇ 'ਚ ਟਰਾਲੀ ਮਿਲ ਜਾਣੀ ਆ। ਮਾਲ ਕੁਆਲਿਟੀ ਦੀ ਸਾਰੀ ਜ਼ਿੰਮੇਵਾਰੀ ਆ। ਆਓ, ਨੰਬਰ ਤੁਹਾਡੀ ਸਕਰੀਨ ਤੇ ਡਿਸਪਲੇ ਕਰ ਰਹੇ ਨੇ ਬਾਈ, ਉਹਨਾਂ ਨੂੰ ਸੇਵਾ ਦਾ ਮੌਕਾ ਦਿਓ। ਜੇ ਤੁਸੀਂ ਚਾਰ ਟਰਾਲੀਆਂ ਬਣਾਉਣੀਆਂ ਨੇ, ਪਹਿਲਾਂ ਇੱਕ ਬਣਾ ਕੇ ਦੇਖੋ, ਆਪਣੇ ਆਪ ਹੀ ਤੁਹਾਡਾ ਚਾਰ ਕੰਨੀ ਨੂੰ ਜੀ ਕਰੂਗਾ।
ਹਾਂਜੀ।
ਸੋ ਅੱਗੇ ਤੁਹਾਨੂੰ ਹੋਰ ਕਰਾਉਂਦੇ ਆ ਦਰਸ਼ਨ। ਸੋ ਅੱਜ ਆਹ ਟਰਾਲੀ ਦੇ ਵੀ ਨਾਲੋਂ ਨਾਲ ਦਰਸ਼ਨ ਕਰ ਲਓ, ਜਿਹੜੀ ਅੱਜ ਬਾਈ ਗੁਰਦਾਸਪੁਰ ਤੋਂ ਲੈਣ ਆਏ ਹੋਏ ਨੇ, ਤੇ ਬਾਈਆਂ ਦੇ ਨੰਬਰ ਨੇ ਜਿਹੜੇ ਢਿੱਲੋਂ ਦੇ SAMANA AGRI POINT ਵਾਲਿਆਂ ਦੇ ਸਕਰੀਨ ਤੇ ਡਿਸਪਲੇ ਕਰ ਰਹੇ ਨੇ। ਪਹੁੰਚੋ, ਜਾਂਚੋ, ਪਰਖੋ, ਸੇਵਾ ਦਾ ਮੌਕਾ ਦਿਓ, ਵਧੀਆ ਬੰਦੇ ਨੇ। ਚੱਕ ਦੋ ਕਿਰਾਂ ਫੱਟੇ, ਨੇਰੀਆਂ ਬੰਨ ਦੋ। Thank you.